ਪਾਣੀ ਦੇ ਹਾਂ ਸਾਰੇ। ਸਤਿ ਸ਼੍ਰੀ ਅਕਾਲ ਜੀ ਸਾਰੇ।
ਵਿੱਚ ਫਸ।
ਅੱਛਾ, ਅੰਦਰ ਕਰ ਲੱਗ ਫੇਸ ਆ ਗਈ।
ਆਉਣ ਦੀ ਹੋਈ ਆ ਬੇਬੀ, ਗੱਡੀ 'ਚ ਉਤਰ ਗਿਆ ਜੀ।
ਤੇ ਮੇਰੇ ਅੱਜ ਦਾ ਮਾਹੌਲ?
ਬਹੁਤ ਵਧੀਆ ਬਈ, ਅੱਜ ਸਿਰਾ। ਅੱਜ ਜਿਵੇਂ ਕਹੀਏ ਵੀ ਰੱਬ ਨੇ ਬਹੁਤ ਹਨਾ ਵਲੌਗ ਤੁਸੀਂ ਦੇਖਣਾ ਹੀ ਆ। ਅੱਜ ਅਸੀਂ ਕਿਹਨੂੰ ਮਿਲੇ ਜੀ। Welcome to my vlog. ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਆ ਜੀ ਪੱਖੋਵਾਲ ਪਹੁੰਚ ਗਏ ਆ ਜੀ। ਪੱਖੋਵਾਲ ਸ਼ਹਿਰ ਵੀ ਬਹੁਤ ਵਧੀਆ ਬਣਾਤਾ ਹਨਾ। ਅੱਗੇ ਆ ਦੇਖਿਆ ਨਾ ਤੇ ਪਹਿਲਾਂ ਉਰੇ ਆਹ ਰੋਡ ਇੱਥੇ ਇੱਕ ਗੰਨਾ ਹੁੰਦਾ ਸੀ ਹਨਾ।
ਸੜਕ ਬਣ
ਹਾਂ, ਇਹ ਬਹੁਤ ਗੰਦਾ ਹੁੰਦਾ ਸੀਗਾ ਰੋਡ ਇਹ। ਇੰਨਾ ਕੁ ਥਾਂ ਤਾਂ ਬਾਹਲੇ ਜੰਪ ਜੁੰਪ ਜੇ ਹੁੰਦੇ ਸੀ। ਬਹੁਤ ਵਧੀਆ ਵਧੀਆ ਬਣ ਗਿਆ ਬਹੁਤ। ਅੱਛਾ, ਹੌਲੀ ਪਹੁੰਚ ਚੁੱਕੇ ਆ ਜੀ। ਨਹਿਰ ਨਹਿਰ ਆ ਨਾ, ਕਿਉਂ ਹੀ ਨੇ ਇਹ ਦਰਖਤ?
ਨਹਿਰ
ਨਹਿਰ ਆ, ਨਹਿਰ ਆ, ਉਹੀ ਕਿਆ ਬਾਤ ਹੈ, ਕਿਆ ਬਾਤ ਹੈ।
ਨਹਿਰ ਤੇ ਲਵੇ ਹੁੰਦਾ।
ਨਹਿਰਾਂ ਦੇ ਬਹੁਤ ਘੈਂਟ ਘੈਂਟ ਹੁੰਦੇ ਆ ਨਾ ਕਿਤੇ ਕਿਤੇ ਬਈ ਫੁੱਲ ਭਰੀ ਪਈ ਆ ਗਲ ਤੱਕ ਐਨ ਬਾਹਲੀ ਜ਼ਿਆਦਾ।
ਗਲ ਤੱਕ ਆ ਪੂਰੀ। ਪਾਣੀ ਯਾਰ ਕੋਸਾ ਹੋ ਗਿਆ, ਡੁੱਬੀ।
ਹਾਂ, ਐ ਨਿੱਘਾ ਹੋ ਦੇਖੋ ਉਹ ਬਰੋਟਾ ਐ ਜੱਟ ਜੜੋਂ ਪੱਟ ਦਾ ਬਰੋਟੇ ਨਾਲ ਦਾ ਬਰੋਟਾ ਦੇਖੋ ਕਿੰਨਾ ਕਾਇਮ ਆ।
ਆ ਕੇ ਜੀ ਬੈਠੇ ਨੇ।
ਭਰੀ ਦੇਖੋ ਨਹਿਰ ਫੁੱਲ।
ਉਹ ਇਹ ਵੀ ਰੱਖ ਲੈ, ਘੈਂਟ ਆ, ਦੁਨੀਆ ਰੱਖੀ ਫਿਰਦੀ ਆ ਘਰੇ ਹਨਾ।
ਹਾਂ, ਕੀ?
ਮੋਰ ਹੁਣ ਤਾਂ ਸਭ ਕੁਝ।
ਮੋਰ ਆ, ਬਾਂਦਰ ਵਧੀਆ ਹਲੇ।
ਹਾਂ, ਬਾਂਦਰ ਤਾਂ ਬਹੁਤ ਵਧੀਆ ਚੀਜ਼ ਆ ਇਹ, ਕਹਿੰਦੇ ਚੰਗਾ ਵੀ ਆ ਇਹ।
ਚੰਗਾ ਤਾਂ ਚੱਲ ਉਹਦਾ ਫਿਰਦਾ, ਪਰ ਉਹ ਐ ਬੰਦਾ ਖੇਡੀ ਖੁੱਡੀ ਜਾਂਦਾ, ਨਾਲੇ ਮਸ਼ਹੂਰੀ ਵੀਡੀਓ ਵੂਡੀਓ ਮਰਜ਼ੀ ਬਣਾਈ ਜਾਵੇ।
ਪਤਾ ਨਹੀਂ। ਵੀਡੀਓ ਇਹਦਾ ਜਦ ਵਾਹ ਵਾਹ ਐ ਕਰਦਾ ਵੀਰੇ। ਸਹੌਲੀ ਦੇ ਪੁਲ ਤੇ ਆ ਗਏ ਜੀ। ਸਹੌਲੀ ਆ ਨਾ, ਸਹੌਲੀ ਰੋਡ ਤੇ ਖੜੇ ਆ ਜੀ। ਪਹੁੰਚ ਚੁੱਕੇ ਆ ਜਗਰਾਵਾਂ ਰੋਡ ਤੇ। ਇੱਥੇ ਫਾਸਟ ਟੈਗ ਹੁੰਦਾ ਨਾ ਜਿਹੜਾ ਜੀ, ਉਹ ਸਾਡਾ ਹੋ ਗਿਆ ਸੀਗਾ, ਉਹ ਚੱਲਦਾ ਨਹੀਂ ਸੀਗਾ, ਉਹ ਲਵਾ ਰਹੇ ਆ। ਇਹਦਾ ਬੜਾ ਫਾਇਦਾ ਹੁੰਦਾ ਜੀ। ਤੇ ਉਹ ਫਾਸਟ ਟੈਗ ਲਵਾਇਆ ਪਹਿਲਾਂ, 700 ਕਹਿੰਦਾ ਬਾਈ ਦੇ। ਆਪਾਂ ਅਰਜਨ ਸਟੱਡ ਫਾਰਮ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਅੰਦਰ ਘੋੜਿਆਂ ਦੇ ਬਹੁਤ ਸੋਹਣੇ ਸੋਹਣੇ ਘੋੜੇ ਆ। ਘੋੜਿਆਂ ਦੇ ਆਪਾਂ ਸ਼ੌਂਕੀ ਆ, ਤੁਹਾਨੂੰ ਪਤਾ, ਤੇ ਰੱਬ ਦੀ ਮਿਹਰ ਨਾਲ ਬਣਾਉਂਦੇ ਆ ਵੀਡੀਓ। ਮੈਂ ਵੀਲ ਚੇਅਰ ਲੈ ਕੇ ਨਹੀਂ ਆਏ ਨਾਲ, ਤੇ ਹੁਣ ਜਾਂਦੇ ਆ ਭਰਾ ਹੁਣੀ ਅੰਦਰ, ਦੇਖਿਓ ਫਿਰ।
ਲਓ ਜੀ, ਹੁਣ ਆਪਾਂ ਆਏ ਆ ਅਰਜਨ ਸਟੱਡ ਫਾਰਮ ਤੇ। ਆਪਾਂ ਨੂੰ ਮੌਕਾ ਮਿਲ ਗਿਆ, ਇੱਥੋਂ ਲੰਘੇ ਜਾਂਦੇ ਸੀਗੇ ਵੀ ਚਲੋ ਦੇਖ ਕੇ ਚੱਲਦੇ ਆਂ। ਦੇਖੋ ਜੀ ਅਰਜਨ ਸਟੱਡ ਫਾਰਮ।
ਬਾਪੂ ਜੀ ਬੈਠੇ ਨੇ ਮਾਲਕ।
ਹਾਂ, ਆਹ ਹਰਮਨ ਵੀਰੇ ਦੇ ਬਾਪੂ ਜੀ ਨੇ।
ਤੇ ਆਹ ਸਾਰਾ ਇੱਧਰ ਗਾਹਾਂ ਆਪਾਂ ਨੂੰ ਦਿਖਾਉਣਗੇ ਹੁਣ। ਆਹ ਦੇਖੋ ਜੀ ਬਸੇਰੀ, ਇਹ ਵੀ ਹੈਗੀ ਤਾਂ ਮਾਰਵਾੜੀ ਨੇ ਆਪਣੇ ਕੋਲ ਤਾਂ ਸਾਰੇ, ਹਨਾ?
हाँ, मारवाड़ी है इसकी। ये आलमगीर ਦੀ है बसेरी।
ਆਲਮਗੀਰੋਂ ਆਈ ਆ ਇਹ?
हाँ, और इसकी माँ बलंद थी।
ਬਲੰਦ ਦੀ ਆ।
दो दांत बसेरी।
ਠੀਕ ਆ ਜੀ, ਠੀਕ ਆ, ਠੀਕ ਆ, ਠੀਕ ਆ।
ਜੱਟ ਦਾ ਬਣਾਇਆ ਹੈ ਜੀ ਖਾਨਾ।
ਆਇਆ, ਆਇਆ। ਆ ਠੀਕ ਆ, ਠੀਕ ਆ। ਆ ਠੀਕ, ਠੀਕ ਆ, ਹੁਣ ਬਣਾਉਂਦੀ ਆ ਗੱਲ ਭਾਈ। ਉਹ ਜਾਨਵਰ ਨਵਾਂ ਉਹਦਾ ਕਰਦਾ ਲਵੇ ਤੂੰ।
क्या बाहर शोर है थोड़ा।
ਹਾਂ। ਵਾਹ ਵੀਰੇ।
ਠੀਕ ਹੈ।
ਹਾਂ, ਕਿਆ ਬਾਤ ਹੈ। ਕਿਉਂ?
ਕੜੱਪ ਕੜੱਪ ਦੇ ਪੈਰਾਂ ਦੀ।
ਫੇਰ ਹੀ ਆ ਨਾ।
बसेरी है। ये गजराज की बसेरी।
ਹੈਂ?
गजराज की है बसेरी।
ਗੁਜਰਾਤ ਚੋਂ?
गजराज, गजराज।
ਗੁਜਰਾਤ ਦੀ।
गजराज घोड़ा है, उसकी।
ਅੱਛਾ, ਕਿਹੜਾ, ਕੀ ਨਾਮ ਆ?
गजराज।
ਗਜਰਾਜ।
हाँ, जो इसका कांटे का है ना बसेरा।
ਅੱਛਾ, ਕਾਂਟੇ ਦਾ।
हाँ, इसका दादा कांटा।
ਅੱਛਾ, ਇਹਦਾ ਦਾਦਾ ਕਾਂਟਾ ਵਾ, ਉਹਦੀ ਆ ਇਹ ਬਛੇਰੀ।
ਜਿਹਦੇ ਬੱਚੀ ਰਾਈਡਿੰਗ ਕਰਦੀ ਆ, ਉਹ ਕਿਹੜਾ ਵਾ? ਜਿਹਦੇ ਬੱਚੀ ਰਾਈਡਿੰਗ ਕਰਦੀ ਆ, ਇਹਨੇ ਕਰਦੀ ਆ?
नहीं, वो दूसरी।
ਵੀ ਉਹ ਲੈ ਕੇ ਆਏ ਕਿ ਲੰਘ ਗਿਆ?
नहीं, वो नहीं था।
ਉਹ ਲੈ ਕੇ ਨਹੀਂ ਆਇਆ।
ਨਹੀਂ, ਨਹੀਂ, ਠੀਕ ਆ, ਠੀਕ ਆ, ਇੱਧਰੋਂ ਇਹ ਲੱਤ ਨਾ ਮਾਰੇ। ਨਹੀਂ, ਠੀਕ ਆ, ਠੀਕ।
2.5 ਸਾਲ ਦੀ।
ਅੱਛਾ, 2.5 ਸਾਲ ਦੀ ਬਛੇਰੀ ਆ ਉਹ।
ਉਹਦੇ ਤਾਂ 2.5 ਸਾਲ ਦੀ ਆ, ਹਲੇ ਅੱਧਾ ਸਾਲ ਪਿਆ ਹੋਰ। ਫੇਰ ਜੰਪ ਕਰਾਊ ਹੁਣ, ਨਾਲੇ ਤਕੜੀ ਬਹੁਤ ਆ।
ਬਾਪੂ ਨੇ ਦੱਸਿਆ ਤਾਂ ਹੈਗਾ ਤੈਨੂੰ। ਇਹ ਯਾਰ ਐਂ ਹੀ ਤਾਂ ਚੀਜ਼ਾਂ ਹੁੰਦੀਆਂ ਨੇ, ਜਾਣਕਾਰ ਬੰਦਾ, ਤਜਰਬੇਕਾਰ ਜਿਹੜੇ ਬੰਦੇ ਹੁੰਦੇ ਨੇ।
ਆਹ ਦੇਖੋ ਜੀ, ਬਸੇਰੀ ਆ ਨਾ ਇਹ?
बसेरा।
ਬਸ਼ੀਰਾ।
ਬਸੇਰਾ। ਹਾਂ, ਨਹੀਂ ਨਹੀਂ, ਠੀਕ ਆ, ਠੀਕ ਆ, ਠੀਕ ਆ। ਕਿਆ ਬਾਤ ਆ ਬਈ। ਇਹ ਕਿੰਨੇ ਟਾਈਮ ਦਾ ਛੋਟੂ?
ये 1 साल से ऊपर का है।
ਇੱਕ ਸਾਲ ਦੇ ਉੱਤੇ ਦਾ ਹਨਾ। ਕਿਆ ਬਾਤ ਹੈ। ਕੁਦਰਤ ਆ,
ठीक है।
ਕੁਦਰਤ ਲਿਆਉਂਦੀ ਆ।
ओके।
ਓਕੇ ਜੀ।
ਅੱਜ ਬਾਈ ਜੀ ਨੂੰ ਮਿਲਣ ਦਾ ਮੌਕਾ ਮਿਲਿਆ ਜੀ ਆਪਾਂ ਨੂੰ।
ਆਹ ਮਾੜੀ ਜਿਹੀ ਇੱਦਾਂ ਦੀ ਬਣਾਇਓ ਨਾ ਆ ਸਾਰੇ।
ਠੀਕ ਹੈ ਜੀ,
ਸਤਿ ਸ਼੍ਰੀ ਅਕਾਲ ਜੀ ਸਾਰੇ।
Thank you ਜੀ, thank you.
ਬਣਾਈ ਵੀਡੀਓ ਇੱਧਰ ਨੂੰ ਕਰ ਲਈ ਕੈਮਰਾ ਆ ਜਾ।
ਚਲੋ ਚਲੋ ਚਲੋ। ਵਾਹ, ਦੇਖੋ ਗੁਰਪ੍ਰੀਤ, ਵਾਹ ਓਏ ਰੱਬਾ, ਤੇਰੀਆਂ ਚੀਜ਼ਾਂ ਦੇ ਕੋਈ ਅੰਤ ਹੀ ਨਹੀਂ, ਸੋਹਣੇ ਸੋਹਣੇ ਚੀਜ਼ਾਂ ਬਣਾਉਣਾ ਤੂੰ ਹਨਾ ਗੁਰਪ੍ਰੀਤ।
ਸਾਹਮਣੇ ਹੈ ਦੇਖੋ ਜੀ।
ਵਾਹ, ਕਿਆ ਬਾਤ ਆ। ਇਹ ਜਾਨਵਰ ਕਿੰਨੇ ਸੋਹਣੇ ਸੋਹਣੇ ਆ, ਕਿਉਂਕਿ ਤੁਹਾਨੂੰ ਪਤਾ ਆਪਾਂ ਨੂੰ ਘੋੜਿਆਂ ਦਾ ਸ਼ੌਂਕ ਆ ਬਹੁਤ ਜ਼ਿਆਦਾ। ਦੇਖੋ ਫਾਰਮ ਆ ਪੁੱਤ ਓਏ, ਆਇਆ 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 ਅੱਬਾ ਆ ਪੁੱਤ ਓਏ, ਕਿਆ ਬਾਤ ਆ। ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਗੁਰਪ੍ਰੀਤ, ਹੈ ਸ਼ੌਂਕ ਦਾ ਕੋਈ ਮੁੱਲ ਨਹੀਂ।
ਦੇਖੋ ਜੀ।
ਹਾਂ, ਇੱਥੇ KS ਮੱਖਣ ਦਾ ਗਾਣੇ ਦਾ ਸ਼ੂਟ ਸੀਗਾ ਬਾਈ ਦਾ ਅੱਜ, ਤੇ ਸਾਨੂੰ ਕੁਦਰਤੀ ਸਬੱਬ ਨਾਲ ਅੱਜ ਮੌਕਾ ਮਿਲ ਗਿਆ, ਮਿਲਣ ਦਾ ਮੌਕਾ ਮਿਲ ਗਿਆ। ਨਾਲੇ ਬਾਈ ਨੂੰ ਮਿਲੇ ਅੱਜ। ਬਾਈ ਥੋੜ੍ਹਾ ਜਿਹਾ ਜਲਦੀ 'ਚ ਸੀਗਾ, ਉਹਦੇ ਕਰਕੇ। ਚਲੋ ਦੇਖੋ ਕੁਦਰਤ, ਦੇਖੋ ਤੁਸੀਂ ਕੁਦਰਤ, ਕੁਦਰਤ ਦੇ ਰੰਗ ਨੇ, ਕਿੰਨੇ ਸੋਹਣੇ ਸੋਹਣੀਆਂ ਚੀਜ਼ਾਂ ਪਰਮਾਤਮਾ ਬਣਾਉਂਦਾ।
ਆਹ ਦੇਖ ਬਾਈ, ਆ ਫੇਵਰਟ ਗੱਡੀ ਆ ਮੇਰੀ।
ਸਟੱਡ ਫਾਰਮ 'ਚ ਗਏ ਸੀਗੇ ਜੀ।
ਆਹ ਵਾਲੀ ਗੱਡੀ।
ਬਹੁਤ ਵਧੀਆ, ਉਹਨਾਂ ਨੇ ਬਹੁਤ ਆਓ ਭਗਤ ਕਰੀ ਐ, ਮੈਂ ਕਿ ਬਹੁਤ ਸਾਨੂੰ ਚਾਹ ਪਾਣੀ ਵਿਚਾਰਿਆਂ ਨੇ ਬਹੁਤ ਵਧੀਆ ਤਰੀਕੇ ਨਾਲ ਪੁੱਛਿਆ, ਬਹੁਤ ਵਧੀਆ ਤਰੀਕੇ ਨਾਲ ਮਿਲੇ। ਬਹੁਤ ਆ ਗਏ ਜੀ ਰਾਏਕੋਟ ਲੰਘਿਆ ਆਪਾਂ ਹਨਾ, ਰਾਏਕੋਟ ਆ ਗਏ ਜੀ, ਮੁੜੇ ਆਉਨੇ ਆ ਤੇ ਘਰੇ ਪਹੁੰਚਣ ਵਾਲੇ ਆ ਬਸ।
ਰਾਏਕੋਟ ਹੀ ਆ।
ਯਾ ਬੇਬੀ, ਸਾਰੇ ਭੈਣ ਭਰਾ ਇੰਜੋਏ ਕਰਿਓ ਪੂਰਾ ਵਲੌਗ ਨੂੰ। ਵਧੀਆ ਵਧੀਆ ਚੀਜ਼ਾਂ ਤੁਹਾਨੂੰ ਹੋਰ ਵੀ ਆਪਾਂ ਕਰਾਂਗੇ ਗਾਹਾਂ ਦੀ ਗਾਹਾਂ। ਲਓ ਜੀ, ਆਪਣੇ ਟਾਹਲੀਆਣਾ ਸਾਹਿਬ, ਟਾਹਲੀਆਣਾ ਸਾਹਿਬ ਪਹੁੰਚ ਗਏ ਆ ਜੀ, ਮੁੜੇ ਆਉਨੇ ਆ ਜੀ।
ਆਵੇ ਉਹਨੂੰ ਜੀ ਜਿਹਨੂੰ ਲੱਗਦੀ ਆ, ਜਿਹੜਾ ਮੰਨਦਾ ਨਾ।
ਵਾਹਿਗੁਰੂ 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 ਵਾਹਿਗੁਰੂ, ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ। ਬਹੁਤ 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 ਸ਼ਕਤੀ ਵਾਲਾ। ਜਿਹਦੇ ਭਾਈ ਕਿਸੇ ਦੇ ਡੰਗਰ ਪਸ਼ੂ ਨਹੀਂ ਦੁੱਧ ਦਿੰਦਾ,
ਨਹੀਂ ਹੁਣ ਗੁਰਪ੍ਰੀਤ ਤੂੰ ਤੇਰਾ ਮਨ ਕੀ ਹੈ, ਇੱਕ ਇੱਕ ਦੇ ਮਨ ਆ ਤੇਰਾ ਕਿ 85 ਦੇ ਮਨ?
ਜਿਹੜੀ ਮਰਜ਼ੀ
ਇੱਥੇ ਕੀਲਾ ਲੈ ਜਾਓ ਜੀ, ਇੱਥੋਂ ਆ ਕੇ ਮੱਥਾ ਟੇਕੋ।
ਜਿਹੜੀ ਮਰਜ਼ੀ।
ਹਾਂਜੀ,
25 ਤੋਂ ਪਲੱਸ ਲੈਣੀ ਆ।
ਰਾਏਕੋਟ ਪਹੁੰਚ ਗਏ ਆ ਜੀ।
ਬਾਬਰ 25 ਤੋਂ ਪਲੱਸ ਰੁਪਈਆ ਲੱਖ ਤੋਂ ਉੱਤੇ ਲੱਗੂਗਾ।
ਹਾਂ, ਲੱਖ।
ਰਾਏਕੋਟ ਲੰਘਿਆ ਏ ਜੀ।
ਆਹ ਤੁਹਾਡਾ ਸਬਜ਼ੀ ਵਾਲਾ ਅੱਡਾ ਆ ਗਿਆ।
ਕਿਆ ਹੈ, ਸਬਜ਼ੀ ਵਾਲਾ ਅੱਡਾ ਆ ਗਿਆ ਜੀ ਸਾਡਾ, ਜਿੱਥੇ ਅਸੀਂ ਬਹਿੰਦੇ ਹੁੰਦੇ ਸੀ। ਕਹਿੰਦਾ ਸੀ, ਕਹਿੰਦੇ ਹੁੰਦੀ ਸੀ, ਕਹਿੰਦੀ ਹੁੰਦੀ ਸੀ।
ਐ ਨਾ ਨਵੇਂ ਬੰਦੇ ਨੂੰ ਤਾਂ ਡਰਾ ਦੂਗਾ।
ਨਵਾਂ ਬੰਦਾ ਮੈਂ ਕਿਹਾ ਉੱਠ ਗੱਡੀ 'ਚੋਂ ਛਾਲ ਮਾਰੂ ਇੱਕਦਮ ਵੀ ਕੀ ਹੋ ਗਿਆ।
ਹਾਂ, ਇੱਥੇ ਕੱਢ ਦਿੰਦੇ
ਨਾ ਨਾ, ਇੱਥੇ ਆ ਦੇ, ਇੱਥੇ ਇੱਥੇ, ਆਏ ਹਾਏ ਹਾਏ, ਕਿਆ ਬਾਤ।
ਆਹ ਉਰੇ। ਕੀ ਬਾਤ ਹੈ ਜੱਟਾ, ਕੀ
ਯਾਦਾਂ ਹੀ ਰਹਿ ਜਾਂਦੀਆਂ ਭਰਾਵਾ, ਯਾਦਾਂ ਹੀ। ਇੱਕ ਵਾਰੀ ਇੱਧਰ ਵੀ ਖੜੇ, ਯਾਦਾਂ ਹੀ ਨੇ ਹਰੇਕ ਚੀਜ਼ ਦੀਆਂ।
ਇਹ ਪੱਠੇ ਤਾਂ ਵੱਢ ਲੈਂਦੇ ਹੋਣਗੇ ਪੱਠੇ ਵੱਢ ਲਈ ਅੱਜ ਮੈਂ ਹਨਾ, ਹੱਥ ਨਹੀਂ ਲਾਉਣਾ ਉਹਨੂੰ ਵੀ।
ਹੈ ਬਣਾਣੇ ਆ ਜਾ ਕੇ ਆ ਮੈਂ ਦੁਪਹਿਰੇ ਪੱਕਾ
ਦੇਖ ਲੈ, ਜੱਦੀ ਕਰਦੀ ਨਹੀਂ, ਜਿੱਦਾਂ ਮੈਂ ਵੀਡੀਓ ਬਣਾਉਣ ਲੱਗਾ ਜਦ ਬੈ ਬੈ ਕਰੀ ਜਾਂਦੀ ਆ। ਹੁਣ ਬਸ ਲੰਘਿਆ ਜੀ ਰਾਏਕੋਟ, ਬਸ ਥੋੜਾ ਹੀ ਰਹਿੰਦਾ ਆਪਣਾ ਹੁਣ
ਓਏ ਹੋਏ, ਬਸ ਜਾ ਕੇ ਉਹਨੂੰ ਵੀ ਫੋਨ ਲਾਉਣਾ ਵੀ ਤੂੰ ਅੱਜ ਕਰਨੀ ਜਿਹੜਾ ਕੰਮ ਕਰਨਾ ਭੈਣ
ਪਿੰਡ।
ਆ ਗਿਆ।
ਉਹਦੀ ਟੈਨਸ਼ਨ ਆ ਯਾਰ ਵੱਧ ਫਾਰਮ
ਹਾਂ ਭਾਈ, ਉਹਨੂੰ ਕਹਿਣਾ ਇਹ ਨਵੇੜ ਹੋਇਆ ਉਹਦਾ ਕੰਮ, ਨਵੇੜ ਨਹੀਂ ਭਾਈ ਉਹਦਾ ਦੁਰ।
ਤੂੰ ਭੈਣ ਦਾ ਬੇ ਟਾਈਮ ਆਇਆ, ਉਹਨੂੰ ਕਹੇ ਵੀ ਚੰਗੇ
ਉਹਦਾ
ਨਹੀਂ ਨਹੀਂ, ਟਾਈਮ ਨਾ ਆਊਗਾ, ਟਾਈਮ ਨਾ ਆਊਗਾ।
ਫੜ ਕੇ ਕੋਈ ਸਿੱਧੀ ਗੱਲ ਨਹੀਂ ਟਾਈਮ।
ਲੋਹਟ ਬੱਦੀ ਆ ਗਏ ਜੀ। ਵਾਹ, ਘੋੜਾ ਬਾਬੇ ਦਾ ਖੜਾ ਹੈ, ਨਜ਼ਾਰਾ ਤਾਂ ਹੀ ਆ।
ਯਾਰਾਂ ਦੇ ਨਾਨਕੇ।
ਇਹ ਤਾਂ ਹੀ ਰੱਖਦੇ ਆ ਬਈ ਜਾਣਾ ਗੁਰਪ੍ਰੀਤ ਦੇ ਨਾਨਕੇ ਵੀ ਨੇ ਭਾਈ, ਕਿਆ ਬਾਤ ਹੈ।
ਚਾਹ ਚੁ ਪੀਣੀ ਆ, ਦੱਸ ਦੋ ਬਈ।
ਤੇ ਚਾਹ
ਇਹ ਚੂ ਚੂ ਇਹ ਬੰਦਾ ਹੀ ਨਹੀਂ ਹੈਗਾ ਤੇ ਫੇਰ ਆਪਾਂ ਕੱਢ ਵੀ ਜਾਂਦੇ, ਸਨੀ ਹੁੰਦਾ
ਚਾਹ ਨਹੀਂ, ਚਾਹ ਹਾਂ, ਸਨੀ ਹੁੰਦਾ ਫਿਰ ਤਾਂ ਆਪਾਂ ਖੜ ਜਾਂਦੇ, ਕੋਈ ਚੱਕਰ ਨਹੀਂ।
ਭੈਣ।
ਗੋ ਟੂ ਬੈਕ।
ਯੂਟਿਊਬ ਫੈਮਿਲੀ, ਅਸੀਂ ਪਹੁੰਚਣ ਵਾਲੇ ਆ ਜੀ ਪਿੰਡ ਦੇ ਕੋਲ। ਯਾ ਅੱਜ ਬਹੁਤ ਵਧੀਆ ਵੀ ਅੱਜ ਤੇ।
ਦੇਖੋ ਦੇਖੋ ਪਿੰਡ ਦਾ ਵਿਊ, ਆਹ ਪਿੰਡ ਦਾ ਵਿਊ ਆ ਬਈ, ਗੁਰਦੁਆਰਾ ਲਿਖਾਓ।
ਹਾਂਜੀ ਹਾਂਜੀ, ਸਾਡੇ ਪਿੰਡ ਦਾ ਵਿਊ ਦੇਖੋ, ਵਿਊ ਪੂਰਾ ਵਧੀਆ ਹੈ। ਮੈਂ ਠੇਕਾ ਆਪਾਂ ਮੋੜ ਦਿੰਦੇ ਹਾਂ, ਇੱਧਰ ਨੂੰ ਕਰ ਦਿੰਦੇ ਹਾਂ। ਪੂਰਾ ਵਧੀਆ ਵਿਊ ਹੈ ਜੀ। ਨਹੀਂ ਪਿੰਡ ਸਾਡਾ ਪੂਰਾ ਵੱਡਾ ਪਿੰਡ ਆ, ਇੱਧਰੋਂ ਲੈ ਕੇ ਇੱਧਰ ਤੱਕ ਆ ਜਾਂਦਾ। ਇਹ ਲੋ ਕਿੱਧਰੋਂ ਕਿੱਥੇ ਤੱਕ ਆ।
ਬਹੁਤ ਵੱਡਾ ਪਿੰਡ ਆ, ਇੱਥੋਂ ਸ਼ੁਰੂ ਹੋ ਕੇ ਦੇਖ ਲਓ ਕਿੱਥੇ ਜਾ ਕੇ ਮੁੱਕਣਾ।
ਹਾਂ, ਆ ਗਿਆ ਗੁਰਦੁਆਰਾ ਤੁਹਾਡਾ।
ਹਾਂਜੀ, ਇੱਧਰੋਂ ਆ ਗਿਆ ਆ ਆਪਣਾ ਗੁਰਦੁਆਰਾ ਸਾਹਿਬ ਆ ਜੀ,
ਵੱਡਾ ਗੁਰਦੁਆਰਾ,
ਵੱਡਾ ਗੁਰਦੁਆਰਾ ਸਾਹਿਬ, ਵੱਡਾ ਗੁਰਦੁਆਰਾ ਸਾਹਿਬ।
ਨਖਰੇ ਦੀ ਗੱਲ ਆ ਕੋਈ ਨਖਰੇ ਦੀ?
ਯਾ ਬੇਬੀ, ਆ ਵੀ ਕੋਠੀ ਬਹੁਤ ਬੰਬ ਪਾਈ ਸਾਡੇ ਪਿੰਡ 'ਚ। ਕੋਠੀਆਂ ਦਾ ਬਾਹ ਕਿਉਂ ਐਨ ਬਣਾਇਆ ਹੋਇਆ ਜੀ ਤਾਜ। ਹੁਣ ਮੁੜਨ ਲੱਗੇ ਆ ਜੀ, ਐ ਐਂਟਰੀ ਹੋ ਗਈ ਕਹਿੰਦੇ ਪਿੰਡ ਦੇ ਵਿੱਚ। ਲਓ ਜੀ, ਚੱਕ ਦਿਓ, ਚੱਕ ਦਿਓ, ਚੱਕ ਦਿਓ,
ਕੱਲ ਨੂੰ ਕਿੰਨੇ ਕੁ ਵਜੇ ਜਾਣਾ ਆਪਾਂ?
ਕੱਲ ਯਾਰ 10 ਵਜੇ ਰੱਖ।
ਚੱਕ ਦਿਓ। ਸਾਰੇ ਭੈਣ ਭਰਾ ਜੀ, ਬਲੌਗ ਬਹੁਤ ਸੋਹਣਾ ਬਣਿਆ ਜੀ ਅੱਜ।
ਕੱਲ ਨੂੰ ਫਿਰ ਆਪਾਂ ਮੋਟਰਸਾਈਕਲ ਗੱਡੀ ਜਾਵਾਂ?
ਬਸ
ਨਹੀਂ, ਮੈਂ ਮੋਟਰਸਾਈਕਲ ਲਿਆਵਾਂ ਗੱਡੀ 'ਚ।
ਮੋਟਰਸਾਈਕਲ ਤੇ ਆਈ
ਤੁਸੀਂ ਕਰਨਾ ਜਿਹੜਾ ਉਹ ਕਰਨਾ, ਸੋ ਸਾਰੇ ਭੈਣ ਭਰਾਵਾਂ ਨੂੰ ਪਤਾ ਹੀ ਹੈ ਤੁਹਾਡੇ ਭਰਾ ਦਾ। ਚੱਕ ਦਿਓ ਫੱਟੇ ਬਸ, ਵਾਇਰਲ ਵਾਇਰਲ ਜਾਵੇ ਕੰਮ ਆਪਣਾ। ਤੁਸੀਂ ਕਰਨਾ ਜੀ ਜਿਹੜਾ ਕੁਝ ਕਰਨਾ। ਤੁਹਾਡੇ ਹੱਥ ਡੋਰੀਆਂ ਨੇ ਸਾਡੇ ਸਾਰੇ ਕੰਮਾਂ ਕਾਰਾਂ ਦੀਆਂ। ਇਹ ਗਲਤ ਹੈ।
ਲੰਘ ਜੀ। ਮੈਂ ਕਹਿੰਦਾ
ਇਹ ਕਹਿੰਦੇ ਮੋੜ ਆ ਗਿਆ, ਇਹ ਯਾਰਾਂ ਦਾ ਘਰ ਆਉਣ ਵਾਲਾ। ਆਹ ਬਲੌਗ ਦੇ ਵਿੱਚ ਦੇਖ ਲਿਓ ਜੀ, ਪੁੱਛਦੇ ਹੁੰਦੇ ਆ ਬੰਦੇ ਆਪਾਂ ਨੂੰ ਵੀ ਕਿੱਥੇ ਕੁ ਜਾ ਕੇ ਘਰ ਆ।
ਆ ਆ ਚੌਂਤਰਾ
ਸਿੱਧਾ ਜੀ ਪਹਿਲਾਂ ਚੌਂਤਰਾ, ਚੌਂਤਰੇ ਦੇ ਸਾਹਮਣੇ ਸਿੱਧਾ ਜਾ ਕੇ ਫਿਰ ਆਪਣਾ ਸਾਹਮਣੇ ਦੋ ਹੀ ਘਰ ਨੇ ਜੀ।
ਗੇਟ ਕੋਠੀਆਂ ਦੇ ਖੁੱਲਦੇ ਰਿਮੋਟਾਂ ਨਾਲ ਨਹੀਂ, ਉਹ ਕੰਮ ਹੋ ਗਿਆ।
ਹਾਂਜੀ, ਕਿਉਂ ਸਿੱਧਾ ਪਹਿਲਾਂ ਹੀ ਖੋਲਣ ਤੋਂ ਰਿਮੋਟ ਦਾ ਫਾਇਦਾ ਤਾਂ ਹੈ, ਰਿਮੋਟ ਦਾ ਫਾਇਦਾ ਤਾਂ ਹੈ।
ਖੁੱਲਿਆ ਕਿ ਨਹੀਂ ਖੁੱਲਿਆ? ਯਾਰ ਮੁੜ ਕੇ ਤਾਂ ਐ ਹੁੰਦਾ ਵੀ ਗੇਟ ਕੋਠੀ
ਪਹਿਲਾਂ ਜਦੀ ਰਿਮੋਟ ਦੱਬਿਆ, ਜਦੀ ਖੁੱਲ ਗਿਆ। ਕਿਆ ਬਾਤ ਹੈ।
ਬਾਬਾ ਕੋਈ ਲਾ ਲਾ,
ਮਸ ਮਸ ਮੁੰਡੇ ਦੀ ਭਾਈ ਦੇਖ ਕੇ।
ਕਿਉਂ ਲਾਉਣਾ ਕਿੱਥੇ? ਇੱਥੇ ਕਿ ਲਾ ਦੇ ਬਾ ਕੋਈ।
ਪਿੰਡ ਪਹੁੰਚ ਗਏ ਜੀ, ਘਰੇ ਪਹੁੰਚ ਗਏ। ਯਾਰ ਹੁਣੀ ਉਤਰਨ ਲੱਗਦੇ ਆ, ਕੋਈ ਨਾ ਹੈਗਾ ਮੇਰੇ ਕੋਲ ਭਰਨਾ, ਮਾਰ ਦਿਆਂਗੇ। ਤੁਰਨ ਲੱਗ ਜੀ ਫੇਰ ਤਾਂ ਗੱਲਾਂ ਕਾਹਦੀਆਂ, ਤੁਰਨ ਵੀ ਲੱਗ ਜਾਂਗੇ।
ਹਾਂ, ਇਹ ਕੋਈ ਬੜੀ ਗੱਲ ਹੈ। ਤੇ ਘੁਮਾ ਕੇ ਹੋਰ ਦੂਏ ਕਰ ਤੂੰ ਕਰ।
ਹੋਰ ਅੱਜ ਆਹ ਪਾਸਾ ਇੱਧਰ ਨੂੰ ਕਰ,
ਇਹ ਮੈਂ ਕਹਿੰਦਾ ਮੂੰਹ ਖਾਇਆ, ਕਹਿੰਦੇ ਲਾ ਦੇਣਗੇ,
ਬਸ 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 ਬਸ। ਹਾਂ, ਆਹ ਲੱਗ ਗਈ ਨਾ।
ਤੈਨੂੰ ਸੌਖਾ ਹੋ ਜਾਊਗਾ। ਹਾਂ,
ਹਾਂ ਵੀ ਆਹ ਚੀਜ਼ ਆ, ਉਹ ਆਪਾਂ ਜਿਹੜੀ ਹੁਣ ਲੈਣੀ ਆ, ਆਹ ਚੀਜ਼ ਲੈਂਦੀ ਹੋਵੇ ਉਹਦੀ ਨਾਲ।
ਉਹਦੇ ਵਿੱਚ ਫਸ।
ਅੱਛਾ, ਅੰਦਰ ਕਰ ਲੱਤ।
ਯਾਰ
ਫੇਸ ਆਉਂਦੇ।
ਆਉਣ ਦੀ ਹੋਈ ਆ ਬੇਬੀ। ਗੱਡੀ 'ਚ ਉਤਰ ਗਿਆ ਜੀ।
ਤੇ ਮੇਰੇ ਹੱਜ ਦਾ ਮਾਹੌਲ
ਬਹੁਤ ਵਧੀਆ ਬਈ ਅੱਜ ਸਿਰਾ। ਅੱਜ ਜਿਵੇਂ ਕਹਿੰਦੀ ਵੀ ਰੱਬ ਨੇ ਬਹੁਤ ਹਨਾ ਬਲੌਗ ਤੁਸੀਂ ਦੇਖਣਾ ਹੀ ਆ।
ਬੜਾ ਬਹੁਤ ਮਾਹੌਲ।
ਅੱਜ ਅਸੀਂ ਕਿਹਨੂੰ ਮਿਲੇ ਉਹ ਹੁਣ ਦੱਸਣ ਦਾ ਕੋਈ ਫਾਇਦਾ ਨਹੀਂ, ਬਲੌਗ ਦੇ ਵਿੱਚ ਹੀ ਤੁਸੀਂ ਦੇਖਿਓ ਵੀ ਅਸੀਂ ਕਿਹਨੂੰ ਕਿਹਨੂੰ ਮਿਲੇ ਆ, ਕੀ ਕੀ ਚੀਜ਼ਾਂ ਦੇਖੀਆਂ,
ਅੱਜ ਬੜੇ ਧਮਾਕੇ ਪਏ ਨੇ ਬਲੌਗ ਤੇਰੀਆਂ ਸਕਰੀਨਾਂ ਤੋਂ ਮਿਲੇ ਆ।
ਹਾਂ,
ਸਾਰਾ ਕੁਝ ਬਲੌਗ ਦੇ ਵਿੱਚ ਹੀ ਦੇਖਿਓ ਤੁਸੀਂ। ਹੁਣ ਦੱਸ ਕੇ ਹੁਣ ਆਪਾਂ ਘਰ ਘਰ ਦੇ ਹੁਣ ਜੋਤੇ ਉਹਨਾਂ ਦੀ ਵੀ ਆਪਾਂ ਲਾਈਟ ਲਾਈ ਜਿਹੜੀ ਜੋਤੇ ਉਹਨਾਂ ਦਾ ਵੀ ਸਵਾਦ ਨਹੀਂ ਖਰਾਬ ਕਰਨਾ ਹਨਾ ਵੀ।
ਉਹ ਵਾਹ, ਅੱਛਾ, ਹਾਂ,
ਸਾਰੇ ਐ ਵਧੀਆ ਦੇਖਿਓ ਅਸੀਂ ਕਿਹਨੂੰ ਕਿਹਨੂੰ ਮਿਲੇ।
ਸਾਰੇ ਐਸੀ।
ਹਾਂ ਹਾਂ ਹਾਂ, ਉਹ ਤਾਂ ਬਣਾ ਕੇ ਪਾਵਾਂਗੇ, ਜੋੜਨਾ ਪੈਂਦਾ, ਬਹੁਤ ਕੁਝ ਕਰਨਾ ਪੈਂਦਾ। ਆਹ ਦੇਖੋ, ਤੁਹਾਡਾ ਯਾਰ ਆ ਗਿਆ ਆਪਦੀ ਸੀਟ ਤੇ।
ਹਾਂਜੀ।
ਉਹ ਬਾਹਰ ਖੜੀ ਬਾਥਰੂਮ ਵਾਲਾ। ਘਰੇ ਪਹੁੰਚ ਗਏ ਜੀ, ਮੈਂ ਆਪਦੇ ਸੀਟ ਤੇ ਆ ਗਏ ਜੀ। ਤੇ ਸਾਰੇ ਭੈਣ ਭਰਾ ਬਲੌਗ ਦੇਖਿਓ ਦੱਬ ਕੇ ਪੂਰਾ, ਤੇ ਜਿਵੇਂ ਕਹਿੰਦੇ ਵਾਇਰਲ ਕਰ ਦਿਓ ਕੰਮ। ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਲਾਈਕ, ਕਮੈਂਟ ਤੇ ਬਲੌਗ ਨੂੰ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੱਕ ਦੋ ਫੱਟੇ।